देखो एक ਤੁਹਾਨੂੰ ਜਿਵੇਂ ਕੱਲ ਦੱਸਿਆ ਸੀ ਬਿਗ ਫਿਸ਼ ਨਾਰਕੋ ਟ੍ਰੇਡ ਦੇ ਘਾਟਲ ਦਾ ਜਿਹੜਾ ਤਰਮਿੰਦਰ ਫੜਿਆ ਸੀ ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸ ਐਚ ਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛਪਾਇਆ ਹੋਇਆ ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਈ ਨਾ ਪੁੱਟਿਆ ਜਾ ਰਿਆ ਸੀ ਜਗਾ ਹਾਂਜੀ ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਂ ਤੇ ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕਿਉਂਕਿ ਉਹਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ ਤਾਂ ਇਹਨਾਂ ਨੇ ਉਹਦੇ ਗੋੜੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ ਜੋ ਉਹਦੇ ਜਿਹਨਾਂ ਨੂੰ ਇੰਜਰਡ ਹੋਇਆ ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ ਕਈ ਵਾਰ ਇਹ ਜਿਹੜਾ ਮੁਲਜ਼ਮ ਹੈ ਪਉ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਉਹ ਜੇ ਕੰਮ ਕਰ ਦਿੰਦੇ ਆ ਬਟ ਇਹ ਆ ਵੀ ਇਹ ਇਹਦੇ ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ ਈ ਬੜੀ ਵੱਡੀ ਗੱਲ ਆ ਜਿਵੇਂ ਸਾਡਾ ਕਾਂਸਟੇਬਲ ਪਹਿਲਾਂ ਉਹ ਜੇ ਵੀ ਵਿਚਾਰਾ ਜੇਰੇ ਇਲਾਜ ਹੈਗਾ ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ ਸੋ ਇਹੀ ਇੱਥੇ ਕਾਰਵਾਈ ਹੋ ਰਹੀ ਹੈ ਪਰ ਇਹਨੂੰ ਕਿੰਨੀ ਗੋੜੀਆਂ ਲੱਗੀਆਂ ਕੱਲ੍ਹ ਜੀ ਦੀ ਕਿੰਨੀ ਇੱਕੋ ਇੱਕੋ ਜੀ ਇੱਕੋ ਕਵਰੀ ਸਰ ਇੱਥੇ ਹੋਈ ਹੈ ਹਾਂਜੀ ਹਾਂਜੀ 8 ਕਿਲੋ ਵਾਲਾ ਇਹ ਮੈਂ ਤੁਹਾਨੂੰ ਦੱਸਿਆ ਅੱਜ ਇੱਥੇ ਰਿਕਵਰੀ ਹੋਈ ਸਰ ਰਿਕਵਰੀ ਹੋਈ ਹੈ ਇਹ ਅਜੇ ਹੋਈ ਨਹੀਂ ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ ਉਹਦਾ ਦੁਬਾਰਾ ਰਿਮਾਂਡ ਲਵਾਗੇ ਹੁਣ ਅਸੀਂ ਜਦੋਂ ਠੀਕ ਹੋ ਜਾਂਦਾ ਤਾਂ ਕਿ ਨਾ ਕੀਦਾ ਧਰਮਿੰਦਰ ਸਿੰਘ ਕੋਈ ਹੋਰ ਸਾਥੀ ਦੱਸਿਆ ਜਾ ਰਿਹਾ ਇਸ ਗੱਲ ਤੋਂ ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ ਅਜੇ ਫੜਿਆ ਨਹੀਂ ਗਿਆ ਉਹ ਹਾਂਜੀ ਅੱਠ ਇਹਦੀ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ ਤਾਂ ਉਹ ਫਿਰ ਕਿਸ ਤਰੀਕੇ ਦੇ ਨਾਲ ਯਾਰ ਦੇਖੋ ਪਤਾ ਕੀ ਗੱਲ ਹੁੰਦੀ ਹੈ ਇਹਦੇ ਕੋਈ ਮਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਜਿਹੜੀ ਉਹ ਜਗ੍ਹਾ ਦੱਸਦਾ ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਿਟੀ ਕਰਕੇ ਔਰ ਉਹਦੇ ਚੋਂ ਫਾਰਮੈਲਿਟੀ ਕਰਨ ਵਾਸਤੇ ਇੱਥੇ ਮਤਲਬ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ ਸਾਰੀ ਫਾਰਮੈਲਿਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ ਅੱਛਾ ਕਿੰਨੀਆਂ ਗੋਲੀਆਂ ਲੱਗੀ ਸਰ ਇਹਦੇ ਇੱਕੋ ਹੀ ਜੀ ਠੀਕ ਤੇ ਆਪਣੇ ਪੁਲਿਸ ਨਾਲ ਜਿੰਦੇ ਕੋਈ ਨਹੀਂ ਨਹੀਂ ਆਪਣੇ ਬਚਾਅ ਹੋ ਗਿਆ ਉਹ ਤਾਂ ਮਾਰਨ ਲੱਗਿਆ ਸੀ ਇਸ ਗੱਲ 'ਚ ਹੋ ਗਿਆ ਜੀ ਠੀਕ ਠੀਕ ਸਰ ਇੱਕ ਸਰ ਇੱਕ ਮਿੰਟ ਦੇਖੋ ਇੱਕ ਤੁਹਾਨੂੰ ਜਿਵੇਂ ਕੱਲ ਦੱਸਿਆ ਸੀ ਬਿਗ ਫਿਸ਼ ਹੈ ਨਾਰਕੋ ਟ੍ਰੇਡ ਦੇ ਕਾਟਲ ਦਾ ਜਿਹੜਾ ਧਰਮਿੰਦਰ ਫੜਿਆ ਸੀ ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛਪਾਇਆ ਹੋਇਆ ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਈ ਨਾ ਪੁੱਟਿਆ ਜਾ ਰਿਆ ਸੀ ਜਗਾ ਹਾਂਜੀ ਉਸੇ ਦੌਰਾਨ ਮੌਕੇ ਦਾ ਫਾਇਦਾ ਉਹ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ ਤੇ ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕਿਉਂਕਿ ਉਹਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ ਤਾਂ ਇਹਨਾਂ ਨੇ ਉਹਦੇ ਗੋੜੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ ਜੋ ਉਹਦੇ ਜਿਸ ਨਾਲ ਉਹ ਇੰਜਰਡ ਹੋਇਆ ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ ਕਈ ਵਾਰ ਇਹ ਜਿਹੜਾ ਮਲਜ਼ਮ ਹੈ ਉਹ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਉਹ ਜੇ ਕੰਮ ਕਰ ਦਿੰਦੇ ਆ ਬਟ ਇਹ ਆ ਵੀ ਇਹ ਇਹਦੇ ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ ਇਹ ਹੀ ਬੜੀ ਵੱਡੀ ਗੱਲ ਹੈ ਜਿਵੇਂ ਸਾਡਾ ਕਾਂਸਟੇਬਲ ਪਹਿਲਾਂ ਉਹ ਜੇ ਵੀ ਵਿਚਾਰਾ ਜੇਰੇ ਇਲਾਜ ਹੈਗਾ ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ ਸੋ ਇਹੀ ਇੱਥੇ ਕਾਰਵਾਈ ਹੋ ਰਹੀ ਸਰ ਇਹਨੂੰ ਕਿੰਨੀ ਗੋੜੀਆਂ ਲੱਗੀਆਂ ਤੇ ਕੱਲ ਜੀ ਦੀ ਕੰਮ ਨਹੀਂ ਕੋਈ ਇੱਕੋ ਜੀ ਇੱਕੋ ਸਰ ਇਹ ਰਿਕਵਰੀ ਸਰ ਇੱਥੇ ਹੋਈ ਹੈ ਹਾਂਜੀ ਹਾਂਜੀ 8 ਕਿਲੋਆਂ ਵਾਲਾ ਇਹ ਮੈਂ ਤੁਹਾਨੂੰ ਦੱਸਿਆ ਅੱਜ ਇੱਥੇ ਰਿਕਵਰੀ ਹੋਈ ਸਰ ਰਿਕਵਰੀ ਹੋਈ ਹੈ ਅਜੇ ਹੋਈ ਨਹੀਂ ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ ਉਹਦਾ ਦੁਬਾਰਾ ਰਿਮਾਂਡ ਲਵਾਵਾਂਗੇ ਹੁਣ ਅਸੀਂ ਜਦੋਂ ਠੀਕ ਹੋ ਜਾਂਦਾ ਤੇ ਨਾ ਕੀਦਾ ਤਰਮਿੰਦਰ ਸਿੰਘ ਕੋਈ ਹੋਰ ਸਾਥੀ ਦੱਸਿਆ ਜਾ ਰਿਹਾ ਕੱਲ ਦੱਸਦੇ ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ ਅਜੇ ਫੜਿਆ ਨਹੀਂ ਗਿਆ ਉਹ ਹਾਂਜੀ ਤਾਂ ਇਹਦੀ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ ਤਾਂ ਉਹ ਕਿਸ ਤਰੀਕੇ ਦੇ ਨਾਲ ਯਾਰ ਦੇਖੋ ਪਤਾ ਕੀ ਗੱਲ ਹੁੰਦੀ ਹੈ ਇਹਦੇ ਕੋਈ ਮਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਜਿਹੜੀ ਉਹ ਜਗ੍ਹਾ ਦੱਸਦਾ ਹੈ ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਟੀ ਕਰਕੇ ਔਰ ਉਹਦੇ ਚੋ ਫਾਰਮੈਲਟੀ ਕਰਨ ਵਾਸਤੇ ਇੱਥੇ ਬੰਦਾ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ ਸਾਰੀ ਫਾਰਮੈਲਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ ਅੱਛਾ ਕਿੰਨੀਆਂ ਗੋਲੀਆਂ ਲੱਗੀਆਂ ਸਰ ਇਹਦੇ ਇੱਕੋ ਹੀ ਜੀ ਤੇ ਆਪਣੇ ਪੁੱਤਾਂ ਨੂੰ ਕੋਈ ਨਹੀਂ ਨਹੀਂ ਆਪਣੇ ਪਛਾਣ ਹੋ ਗਿਆ ਉਹ ਤਾਂ ਮਾਰਨ ਲੱਗਿਆ ਸੀ ਇਸ ਗੱਲ 'ਚ ਹੋ ਗਿਆ ਜੀ ਠੀਕ ਸਰ ਇੱਕ ਸਰ ਇੱਕ ਮਿੰਟ ਇੱਕ ਮਿੰਟ ਸਰ ਇੱਕ ਮਿੰਟ ਇੱਕ ਮਿੰਟ ਸਰ ਇੱਕ ਮਿੰਟ